ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਮ 'ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਤੁਹਾਨੂੰ ਜਿਹੜਾ ਅਸੀਂ ਗੀਤ ਸੁਣਾਉਣ ਲੱਗੇ ਹਾਂ, ਇਹਨੂੰ ਗੀਤ ਕਹਿ ਲਓ, ਤਮਾਸ਼ਾ ਕਹਿ ਲਓ, ਹੈ ਨਾ। ਇਹ ਗਿੱਧੇ ਦੇ ਵਿੱਚ ਢੋਲਕੀ 'ਤੇ ਵੀ ਗਾ ਸਕਦੇ ਹੋ ਬੈਠ ਕੇ ਅਤੇ ਗਿੱਧੇ ਦੇ ਵਿੱਚ ਵੀ ਗਾ ਸਕਦੇ ਹੋ। ਕੁੜੀਆਂ ਦਾ ਇੱਕ ਗੋਲ ਦਾਇਰੇ 'ਚ ਖੜ੍ਹ ਜਾਂਦੀ ਇੱਕ ਕੁੜੀ ਵਿਚਾਲੇ ਅਤੇ ਫਿਰ ਉਹ ਇਸ ਤਰ੍ਹਾਂ ਪਹਿਲਾਂ ਅੱਗੇ ਬੋਲਦੀ ਆ, ਉਹ ਫਿਰ ਪਿੱਛੇ ਬੋਲਦੀਆਂ ਨੇ, ਉਹਨੂੰ ਫਿਰ ਤਮਾਸ਼ਾ ਕਹਿ ਦਿੰਦੇ ਨੇ। ਅਤੇ ਲਓ ਸੁਣੋ ਇਹ, ਅਤੇ ਤੁਸੀਂ ਸ਼ਾਇਦ ਇਹ ਤਮਾਸ਼ਾ ਪਹਿਲਾਂ ਸੁਣਿਆ ਵੀ ਨਾ ਹੋਵੇ ਅਤੇ ਸਾਥੋਂ ਹੀ ਸੁਣੋਗੇ। ਜਿਹੜਾ ਮੈਂ ਪਾਉਂਗੀ ਨੁਕਤਾ, ਉਹ ਵਾਲ ਝੜਦੇ ਨੇ, ਹੈ ਨਾ, ਕਈਆਂ ਦੇ ਵਾਲ ਐ ਰੋਂਦੀਆਂ ਹੋਈ ਜਾਂਦੀਆਂ ਨੇ, ਬੰਦਿਆਂ ਦੇ ਵੀ ਝੜੀ ਜਾਂਦੇ, ਬੁੜੀਆਂ ਦੇ ਵੀ। ਅਤੇ ਉਹ ਫਿਰ ਮੈਂ ਨੁਕਤਾ ਪਾਊਂ, ਤੁਸੀਂ ਪਹਿਲਾਂ ਹੀ ਮੇਰਾ ਪਾਇਆ, ਰਿਪੀਟ ਹੀ ਕਰਨਾ ਮੈਂ ਤਾਂ, ਹੈ ਨਾ। ਅਤੇ ਜਿਹਨੇ ਨੋਟ ਕਰ ਲਿਆ ਉਹ ਠੀਕ ਹੈ, ਜਿਹਨੇ ਨਹੀਂ ਨੋਟ ਕਰਨਾ ਦੁਬਾਰਾ ਨੋਟ ਕਰ ਲਿਓ। ਹੋਰ ਭੈਣ ਭਾਈਆਂ ਨੂੰ ਵੀ ਦੱਸ ਦਿਆ ਕਰੋ, ਹੈ ਨਾ। ਮੈਂ ਵੀ ਸੁਣ ਸੁਣਾ ਕੇ ਮਹਾਂਪੁਰਸ਼ਾਂ ਤੋਂ ਤੁਹਾਡੇ ਕੋਲ ਦੱਸਦੀ ਹਾਂ, ਮੈਂ ਕਹਿੰਦੀ ਕਿਸੇ ਦਾ ਭਲਾ ਹੋਵੇ, ਹੈ ਨਾ। ਚਲੋ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਲਾਈਏ ਫਿਰ ਰੌਣਕਾਂ ਤਮਾਸ਼ੇ ਦੀਆਂ। ਗੋਲ ਦਾਇਰੇ 'ਚ ਸਮਝੋ ਤੁਸੀਂ ਗੋਲ ਦਾਇਰੇ 'ਚ ਖੜ੍ਹੇ ਹੋ ਅਤੇ ਮੈਂ ਵਿਚਾਲੇ ਗਾਈ ਜਾਂਦੀ ਹਾਂ, ਹੈ ਨਾ। ਇਸ ਤਰ੍ਹਾਂ ਗਾਇਓ ਤੁਸੀਂ। ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ। ਆਰ ਵੀ ਵੇਲਾ ਪਾਰ ਵੀ ਵੇਲਾ, ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਆਵੀਂ। ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਆਵੀਂ। 6 ਕੁ ਮਹੀਨੇ ਛੱਡ ਜਾ ਬੀਬਾ, ਚੇਤਰ ਨੂੰ ਲੈ ਜਾਵੀਂ, ਲੁੱਟੀ ਹੀਰ ਵੇ ਦਿਲਾਂ ਦੀ। ਚੇਤਰ ਨੂੰ ਲੈ ਜਾਵੀਂ, ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ। ਆਰ ਵੀ ਵੇਲਾ ਪਾਰ ਵੀ ਵੇਲਾ, ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਜਾਵਾਂ। ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਜਾਵਾਂ। ਆ ਜਾ ਰਾਂਝਾ ਜੋਗੀ ਬਣ ਕੇ ਜਿੰਦੜੀ ਘੋਲ ਕਮਾਵਾਂ, ਲੁੱਟੀ ਹੀਰ ਵੇ ਦਿਲਾਂ ਦੀ। ਜਿੰਦੜੀ ਘੋਲ ਕਮਾਵਾਂ, ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਲੁੱਟੀ ਤੇਰਿਆਂ ਗਮਾਂ ਦੀ।
ਆਰ ਵੀ ਵੇਲਾ ਪਾਰ ਵੀ ਵੇਲਾ, ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਬੂਰੀ। ਆਰ ਵੀ ਵੇਲਾ ਪਾਰ ਵੀ ਵੇਲਾ, ਵਿੱਚ ਵੇਲਿਆਂ ਦੇ ਬੂਰੀ। ਕੱਚੇ ਦੁੱਧ ਦਾ ਭਰਾਂ ਕਟੋਰਾ, ਘਿਓ ਦੀ ਕੁੱਟਾਂ ਚੂਰੀ, ਲੁੱਟੀ ਹੀਰ ਵੇ ਦਿਲਾਂ ਦੀ। ਘਿਓ ਦੀ ਕੁੱਟਾਂ ਚੂਰੀ, ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ। ਆਰ ਵੀ ਵੇਲਾ ਪਾਰ ਵੀ ਵੇਲਾ, ਆਰ ਵੀ ਵੇਲਾ ਪਾਰ ਵੀ ਵੇਲਾ, ਵੇਲਾ ਕਿਨੇ ਬਣਾਇਆ ਬਈ? ਆਰ ਵੀ ਵੇਲਾ ਵੇਲਾ ਕਿਨੇ ਬਣਾਇਆ?
ਪਾਰ ਵੀ ਵੇਲਾ,
ਆ ਮੀਆਂ ਰਾਂਝਾ ਚੱਕੇ, ਆ ਮੀਆਂ ਰਾਂਝਾ ਮੱਕੇ ਚੱਲੀਏ, ਕੈਦੋਂ ਚਾਚਾ ਆਇਆ ਲੁੱਟੀ ਹੀਰ ਵੇ ਦਿਲਾਂ ਦੀ। ਕੈਦੋਂ ਚਾਚਾ ਆਇਆ ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ, ਹਾਲ ਵੇ ਰੱਬਾ ਲੁੱਟੀ ਹੀਰ ਵੇ ਦਿਲਾਂ ਦੀ। ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਵੇ ਰੱਬਾ ਮਾਰੀ ਤੇਰਿਆਂ ਗਮਾਂ ਦੀ। ਲਓ ਜੀ, ਤਮਾਸ਼ਾ ਹੋਇਆ ਪੂਰਾ। ਜਦੋਂ ਕੁੜੀਆਂ ਉਹਦੇ ਵਿੱਚ ਵਾਰੀ ਵਾਰੀ ਕਹਿੰਦੀਆਂ ਨੇ ਤੇ ਫਿਰ ਇਹ ਲੰਬਾ ਹੋ ਜਾਂਦਾ ਹੈ ਨਾ। ਅਸੀਂ ਤਾਂ ਦੋਵਾਂ ਨੇ ਇਕੱਠੀਆਂ ਨੇ ਗਾਤਾ ਨਾ, ਤੇ ਨਹੀਂ ਤਾਂ ਮੈਂ ਪਹਿਲਾਂ ਕਹਿੰਦੀ, ਬੀਬੀ ਪਿੱਛੋਂ ਬੋਲਦੀ, ਪਰ ਮੈਂ ਆਖਿਆ ਵੀ ਚੱਲ ਆਪਾਂ ਇਕੱਠੇ ਹੀ ਬੋਲ ਦਿੰਦੇ ਹਾਂ, ਛੇਤੀ ਪੂਰਾ ਹੋ ਜੂਗਾ। ਤੇ ਤੁਸੀਂ ਜਦੋਂ ਗਾਉਣਾ ਉਦੋਂ ਇੱਕ ਜਣੀ ਅੱਗੇ ਬੋਲੂਗੀ, ਬਾਕੀ ਫਿਰ ਪਿੱਛੇ ਬੋਲਣਗੀਆਂ। ਕਾਫੀ ਦੇਰ ਇਹ ਆਪਾਂ ਗਾਈ ਜਾਂਦੇ ਹਾਂ, ਬਹੁਤ ਵਧੀਆ ਲੱਗਦਾ। ਤੇ ਲਓ, ਗਿੱਧੇ ਵਿੱਚ ਲਾਇਆ ਕਰੋ ਇਹਦੀਆਂ ਰੌਣਕਾਂ। ਤੇ ਆ ਜਾਓ ਹੁਣ ਆਪਾਂ ਨੁਕਤੇ ਵੱਲ। ਹੈ ਤਾਂ ਛੋਟਾ ਹੀ ਤੇ ਜਿੰਨਾ ਮਰਜ਼ੀ ਵਧਾਈ ਚੱਲਿਓ ਤੁਸੀਂ। ਤੇ ਕਹਿੰਦੇ ਵੀ ਜਿਹਦੇ ਵਾਲ ਝੜਦੇ ਨੇ, ਨਿਆਣਿਆਂ ਦੇ, ਸਿਆਣਿਆਂ ਦੇ, ਸਭ ਦੇ ਹੋਈ ਜਾਂਦੇ ਨੇ। ਇਹ ਪਤਾ ਕੀ ਲੈਣਾ, ਬਹੁਤ ਹੀ ਸੌਖਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਇੱਕ ਚਮਚਾ ਪਿਆਜ਼ ਦਾ ਰਸ ਲੈ ਲਓ, ਇੱਕ ਦੋ ਚਮਚੇ ਲੈ ਲਓ, ਹੈ ਨਾ, 2 ਚਮਚੇ ਲੈ ਲਿਆ ਪਰ ਪਿਆਜ਼ ਦੇ, ਤੇ ਨਾਰੀਅਲ ਦਾ ਤੇਲ ਵਿੱਚ ਮਿਲਾ ਲਓ 2 ਚਮਚੇ, ਠੀਕ ਹੈ। ਤੇ ਉਹ ਵਾਲਾਂ ਦੀਆਂ ਜੜ੍ਹਾਂ ਵਿੱਚ ਜਦੋਂ ਆਪਣਾ ਮਤਲਬ ਕਿਸੇ ਦਾ ਤਾਂ ਜ਼ਿਆਦੇ ਵਾਲ ਸੰਘਣੇ ਨੇ, ਵਾਲ ਜ਼ਿਆਦੇ ਨੇ, ਕਿਸੇ ਥੋੜ੍ਹੇ ਨੇ, ਉਸ ਤਰ੍ਹਾਂ ਦੀ ਤੁਸੀਂ ਓਨਾ ਕੁ ਰਸ ਬਣਾ ਲਓ। ਇੱਕ ਚਮਚਾ ਪਿਆਜ਼ ਦਾ ਰਸ ਪਾ ਲਿਆ, 2 ਚਮਚੇ ਉਹਦੇ ਪਾ ਲਏ, ਹੈ ਨਾ, ਆਪਣੇ ਨਾਰੀਅਲ ਦੇ ਤੇਲ ਦੇ, ਤੇ ਜਾਂ ਫਿਰ 2 ਚਮਚੇ ਪਿਆਜ਼ ਰਸ ਪਾ ਲਿਆ ਤਾਂ 3 ਚਮਚੇ ਉਹਦੇ ਪਾ ਲਏ, ਐਂ ਮਿਕਦਾਰ ਬਣਾਉਣੀ ਆਪਾਂ। ਇੱਕ ਤੋਂ ਤੁਸੀਂ ਇੱਕ ਤੋਂ ਹੀ ਸਮਝ ਲਓ, ਇੱਕ ਚਮਚਾ ਪਿਆਜ਼ ਦਾ ਰਸ, 2 ਚਮਚੇ ਨਾਰੀਅਲ ਦਾ ਤੇਲ ਮਿਲਾ ਲੈਣਾ, ਤਾਂ ਇਹਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾਓ।
ਇਹ ਤੇ ਮਾਲਸ਼ ਕਰੋ ਫਿਰ ਲਾ ਲਾ ਕੇ, ਹੈ ਨਾ। ਤੇ 2 ਘੰਟੇ ਲੱਗਿਆ ਰਹਿਣ ਦੇ। ਫਿਰ ਤੁਸੀਂ 2 ਘੰਟਿਆਂ ਬਾਅਦ ਵਾਲ ਧੋ ਲਓ, ਹੈ ਨਾ। ਤੇ ਇਹ ਪੰਜ ਸੱਤ ਨਾ, ਇਹ ਹਫ਼ਤੇ ਵਿੱਚ ਦੋ ਵਾਰ ਲਾਉਣੀ ਹੈ। 5-7 ਦਿਨ, 2-3 ਹਫ਼ਤੇ ਲਾਇਓ, ਇੱਕ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਲਾਉਣਾ। ਤੀਏ ਚੌਥੇ ਦਿਨ ਵਾਰੀ ਆ ਜਾਂਦੀ, ਤੀਏ ਕੁ ਦਿਨ, ਹੈ ਨਾ। ਤੇ ਲਾਓ, ਤੁਹਾਡੇ ਵਾਲ ਨਹੀਂ ਝੜਨਗੇ। ਤੇ ਹੁਣ ਲਓ, ਲਿਖ ਲਿਆ ਸਾਰਿਆਂ ਨੇ? ਤੇ ਹੁਣ ਦਿਓ ਮੈਨੂੰ ਛੁੱਟੀਆਂ, ਤੇ ਕੱਲ੍ਹ ਨੂੰ, ਅੱਜ ਤਾਂ ਛੋਟੀ ਵੀਡੀਓ ਹੈ, ਤਾਂ ਚਲੋ ਤੁਸੀਂ ਸਮਾ ਕੇ ਸੁਣ ਲਈ ਹੋਣੀ। ਤੇ ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਤੇ ਨਵੇਂ ਉਸ ਨਾਲ, ਮਤਲਬ ਨੁਕਤੇ ਨਾਲ ਮਿਲਾਂਗੇ। ਅੱਛਾ, ਕਈ ਵਾਰੀ ਹੁਣ ਭੈਣਾਂ ਦੇ ਕਮੈਂਟ ਆਉਂਦੇ, ਕਹਿੰਦੇ ਵਿੱਚ ਅੰਗਰੇਜ਼ੀ ਆ ਜਾਂਦੀ ਹੈ ਮੂਹਰੇ, ਇਹ ਕੁਛ YouTube ਨੇ ਕਰ ਰੱਖਿਆ। ਫਿਰ ਉਹਨੂੰ ਮੈਂ ਸੈੱਟ ਕਰ ਦਿੰਦੀ ਹੁੰਦੀ ਹਾਂ, ਫਿਰ ਆ ਜਾਂਦਾ। ਤੇ ਦੇਖੋ ਜੇ ਪੱਕਾ ਹੀ ਉਹ ਜੇਕਰ ਪੰਜਾਬੀ ਸੁਣਨ ਲੱਗ ਜਾਓ, ਵਿੱਚ ਅੰਗਰੇਜ਼ੀ ਜਿਹੀ ਬੋਲੀ ਜਾਂਦੇ ਨੇ, ਹੈ ਨਾ। ਉਹ ਅਸੀਂ ਸੈੱਟ ਤਾਂ ਕਰਨ ਦੀ ਕੋਸ਼ਿਸ਼ ਕਰੀ ਆ, ਉਹ ਹੋ ਜਾਂਦੀ ਹੈ ਕਈ ਵਾਰੀ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ।